ਬਈ ਆਪਦੇ ਪੇਜ ਤੇ ਮਾਫੀ ਮੰਗਾ ਕੇ ਪਾ ਦੇ, ਆਪਦੇ ਪੇਜ ਤੇ ਮਾਫੀ ਮੰਗਾ ਕੇ ਪਾ ਦੇ।
ਬਈ ਜਿਹੜਾ ਬੰਦਾ ਪਿੰਡ ਦੇ ਖਿਲਾਫ ਜਾਊਗਾ, ਉਹਦੇ ਨਾਲ ਹੋਣੀ ਨਹੀਂ ਚਾਹੀਦੀ।
ਹੋਣੀ ਚਾਹੀਦੀ ਹੈ ਹਨਾ ਬਾਈ, ਹਨਾ ਬਾਈ, ਹੋਣੀ
ਸਾਰਾ ਪਿੰਡ ਲੁੱਟ ਕੇ ਖਾ ਗਏ ਯਾਰ ਇਹ।
ਇਹ ਬੰਦਾ ਖਾ ਗਿਆ।
ਇਹ ਬੰਦਾ ਕਿਵੇਂ ਆ, ਤੁਹਾਨੂੰ ਪਤਾ ਹੀ ਆ, ਹੁਣ ਬਾਹਰਲੇ ਬੰਦੇ ਨੂੰ ਛੁਡਾ ਲਿਆ ਇਹ।
ਇਹ ਤਾਂ ਗੱਲ ਗਲਤ ਲੱਗੀ ਮੈਨੂੰ ਵੀ ਯਾਰ, ਬਾਹਰਲੇ ਬੰਦੇ।
ਉਹ ਬੰਦਾ ਲੱਗਾ ਸੀ, ਕਹਿੰਦੇ ਗੱਲ ਸੁਣਨ ਚ ਆਈ ਆ।
ਜਿਹੜੀ ਉਹ ਬੁੜੀ ਮਰੀ, ਉਹ ਕੀ
ਉਹ ਬੁੜੀ ਉਹ ਬੁੜੀ ਮਰੀ ਸੀ, ਉਹ ਤਾਂ ਵੀ ਘਰ ਵਾਲਾ ਮੁੱਕ ਗਿਆ ਸੀ ਤੇ ਉਹਦੇ ਘਰ ਵਾਲੇ ਨੂੰ ਤਾਂ ਲਵਾਈ ਨਹੀਂ, ਤੇਰੇ ਘਰ ਆਪਦੇ ਘਰ ਵਾਲੇ ਲਵਾਤੀ।
ਇਹਨੇ ਨੌਕਰੀ ਦਵਾਈ ਹੈ, ਠੀਕ ਹੈ। ਜਿਹੜਾ ਬੰਦੇ ਦੇ ਸੱਟਾਂ ਵੱਜੀਆਂ, ਉਹਦੇ ਤਾਂ ਇਹ ਘਰੇ ਇੱਕ ਵਾਰੀ ਨਹੀਂ ਪਤਾ ਲੈ ਕੇ ਆਇਆ, ਠੀਕ ਹੈ। ਉਹਨੂੰ ਚੱਕ ਕੇ ਨੇ ਮਿੰਟ 'ਚ ਦੀ ਛਡਾ ਲਿਆਂਦਾ। ਤੂੰ ਹੈ ਕੀ ਪਿੰਡ ਦੇ ਮਸਲਿਆਂ 'ਚ? ਤੇਰਾ ਮਤਲਬ ਕੀ?
ਤੇਰਾ ਬਾਹਰ ਪਿੰਡ ਦਾ ਪ੍ਰਧਾਨ ਤਾਂ ਨਹੀਂ ਹੈਗਾ।
ਕਿਵੇਂ ਪਿੰਡ ਦਾ ਖਾਂਦਾ?
ਖਾਦਾ ਪਿੰਡ ਦਾ ਖਾ ਕੇ ਚੱਲ ਫਿਰ ਬੰਦਾ ਛਡਾ ਲਿਆ, ਤੂੰ ਫੇਸਬੁੱਕ ਤੇ ਪਾ ਕੇ ਤੂੰ ਸਾਨੂੰ ਛਡਾਉਣਾ ਹੈ ਵੀ ਤੁਸੀਂ ਕੀ ਹਾਂ ਵੀ ਮੈਂ ਕੱਲ ਕਰ ਲੋ ਕੀ ਕਰਦੇ ਹੋ?
ਹਾਂ ਵੀ ਮੈਂ ਆਹ ਕੰਮ ਕਰਦਾ।
ਐ ਚੋ ਦਸ ਦਿਨ ਹੋ ਗਏ ਸਾਡੀਆਂ ਗੋਡੀਆਂ ਲੱਗੀਆਂ ਪਈਆਂ, ਤੂੰ ਮਿੰਟ ਦੀ ਛਡਾ ਲਿਆ।
ਸਾਰੇ ਪਿੰਡ ਦੀ ਬੇਇੱਜ਼ਤੀ ਕਰਾ ਕੇ ਰੱਖਦੇ ਨੇ।
ਉਹ ਬੰਦਾ ਨਾ ਜ਼ਿਆਦਾ ਦੋਸ਼ੀ ਕਰਾ ਰਹੇ, ਇਹਦਾ ਦੋਸ਼ੀ ਹੋ ਗਿਆ ਜ਼ਿਆਦਾ ਉਹਨਾਂ ਨੂੰ।
ਇਹਦਾ ਭਾਂਡਾ ਜਾਗੋ ਭੈਣ ਚੋ, ਸਾਰੇ ਜਾਣੇ ਪਿੰਡ ਇਕੱਠਾ ਹੋ ਕੇ। ਬਾਹਰਲਾ ਬੰਦਾ ਆ ਕੇ ਭੈਣ ਚੋਦ ਦਾ ਇੱਥੇ ਕੁਛ ਕਰੀ ਜਾਂਦਾ ਤੇ ਆਪਣੇ ਨਾਲ ਨਹੀਂ ਖੜਦਾ ਪਿੰਡ ਦੇ। ਤੇ ਪਰਿਵਾਰ ਉਹਦਾ ਚੱਕ ਕੇ ਪਤਾ ਲੈਣ ਨਹੀਂ ਆਇਆ। ਜਿਹੜੇ ਬੰਦੇ ਅਸੀਂ ਭਰਾਏ ਆ, ਉਹਨਾਂ ਨੂੰ ਜਾ ਕੇ ਮਿੰਟ ਛਡਾ ਲਿਆਉਂਦੇ ਆ। ਫਿਰ ਕਿਹੜੇ ਪਾਸੇ ਪਿੰਡ ਦੇ ਬੰਦੇ ਦਾ ਹੱਕ ਲੈਂਦੇ ਆ ਇਹ?
ਗਲਤ ਗੱਲ ਆ ਬਾਈ।
ਗਲਤ ਪੂਰੀ।
ਚਲੋ ਠੀਕ ਹੈ ਜੀ, ਬਾਕੀ ਬੰਦੇ ਤੋਂ ਗਲਤੀ ਹੋਈ ਆ, ਬੰਦਾ ਗਲਤੀ ਮੰਨਦਾ ਹੈ ਨਾ ਜੀ। ਚਲੋ ਠੀਕ ਹੈ, ਕਰ ਦੋ ਵੀਡੀਓ ਨੂੰ ਸ਼ੇਅਰ। ਪਹਿਲੀ ਗੱਲ ਤੇ ਇਹ ਆ ਵੀ ਜਦੋਂ ਇੱਕ ਪਾਸੇ ਪਿੰਡ ਹੋਵੇ ਸਾਰਾ, ਦੂਜੇ ਪਾਸੇ ਦੂਜੇ ਬੰਦੇ ਨੂੰ ਖੜਨਾ ਨਹੀਂ ਚਾਹੀਦਾ ਨਾ। ਇੱਕ ਪਾਸੇ ਦਾ ਸਾਰਾ ਪਿੰਡ ਆ, ਠੀਕ ਹੈ, ਦੂਜੇ ਪਾਸੇ ਤੁਸੀਂ ਭਈਆਂ ਦੀ ਸਪੋਰਟ ਕਰੀ ਜਾਂਦੇ ਹੋ। ਭਈਏ ਭਜਾਓ, Punjab ਬਚਾਓ।